ਅਮਰਿਤਪਾਲ ਦੇ ਡੈਡੀ ਨੇ ترਸੀਮ ਸਿੰਘ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ ਪਿਛਲਾ ਕਹਿੰਦਾ ਜੀ ਕੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ AI AI ਕਰੀ ਗਏ ਉਹਨਾਂ ਨੂੰ ਪੁੱਛ ਲਿਓ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅਮਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਹੈ ਕਰਾਉਂਦਾ ਕੌਣ ਨਹੀਂ ਜਿਹੜਾ ਅਮਰਿਤਪਾਲ ਨੂੰ ਬਚਾਉਂਦਾ ਬਾਰ-ਬਾਰ ਉਹ ਕੌਣ ਹੈ ਉਹ ਉਹ ਨੇ ਜਿਹੜੇ ਬਾਰ-ਬਾਰ ਇੱਥੇ NSA ਲਾਉਂਦੇ ਆ ਜਤਿੰਦਰ ਸਿੰਘ ਭੰਗੂ ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ ਕਹਿੰਦੇ ਹਾਂ ਮੈਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ ਕਿ ਜਿਹੜਾ ਇਹ ਅੰਮ੍ਰਿਤਪਾਲ ਹੈ ਇਹ ਢੋਂਗੀ ਆ ਇਹ ਡੁਪਲੀਕੇਟ ਹੈ ਇਹ ਨਕਲੀ ਹੈ ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾ ਜੋ ਇਹਨਾਂ ਨੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਜਦੋਂ 2019 ਦੀ ਇਲੈਕਸ਼ਨ ਹੋਈਆ ਉਸ ਇਲੈਕਸ਼ਨ ਚ ਜਿਹੜੇ ਪਰਮਜੀਤ ਕੌਰ ਜੀ ਖਾਲੜਾ ਸਭ ਖਲੋਤੇ ਸਨ ਉਹਨਾਂ ਦੀ ਮਦਦ ਨਾ ਕਰਨੀ ਕਾਂਗਰਸ ਦੀ ਮਦਦ ਕਰਨੀ ਔਰ ਅੱਜ ਇਹ ਵਾਰ-ਵਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਤੇ ਕਮਰੇ ਧਾਰੀ ਸਿੰਘ ਨੇ ਸਰਦਾਰ ਤਰਸੀਮ ਸਿੰਘ ਜੀ ਉਰੀ ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਹਾਂ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇੱਕ ਅਮਰਿਤਧਾਰੀ ਵੀ ਨੇ ਮਗਰ ਅਮਰਿਤਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ ਗੱਪਾਂ ਮਾਰਨ ਦਾ ਝੂਠ ਬੋਲਣ ਦਾ ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਹੈ ਬਾਣੀ ਤੇ ਬਾਣੀ ਦਾ ਸਤਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ ਔਰ ਉਸ ਵੇਲੇ ਵੀ ਮੈਂ ਕਿਹਾ ਕਿ ਕੋਈ ਗੁਰੂ ਦਾ ਸਿੱਖ ਇਹ ਜੀ ਗਸਟਾਖੀ ਨਹੀਂ ਕਰ ਸਕਦਾ ਮਗਰ ਅੰਮ੍ਰਿਤਪਾਲ ਦੇ ਡੈਡੀ ਨੇ ਤਰਸੇਮ ਸਿੰਘ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ ਪਿਛਲਾ ਕਹਿੰਦਾ ਜੀ ਕੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਏ ਆਈ ਏ ਆਈ ਕਰੀ ਗਏ ਉਹਨਾਂ ਨੂੰ ਪੁੱਛ ਲਿਓ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅਮਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਆ ਕਿਉਂਕਿ ਕਮਾਲ ਦੀ ਗੱਲ ਆ ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰੀ ਨਾ ਉਹ ਕਹਿ ਰਿਹਾ ਮੇਰੀ ਕਰਾਓ ਫੋਰੈਂਸਿਕ ਕਰਾ ਲਓ ਜਿੱਥੇ ਭੇਜਨੀ ਆ ਵਾਇਸ ਸੈਂਪਲਿੰਗ ਕਰਾ ਲਓ ਮਗਰ ਕਰਾਉਂਦਾ ਕੌਣ ਨਹੀਂ ਜਿਹੜਾ ਅਮਰਿਤਪਾਲ ਨੂੰ ਬਚਾਉਂਦਾ बार-बार ਉਹ ਕੌਣ ਆ ਉਹ ਉਹ ਨੇ ਜਿਹੜੇ ਬਾਰ-ਬਾਰ ਇੱਥੇ ਐਨਐਸਏ ਲਾਉਂਦੇ ਆ ਉਹ ਕੌਣ ਲਾਉਂਦਾ ਇਹਨਾਂ ਦਾ ਆਪਣਾ ਪਿਆਰਾ ਜਿਹਦੇ ਨਾਲ ਆ ਫੋਟੋ ਵਿਖਾਈ ਆ ਕਿਉਂਕਿ ਤੁਹਾਨੂੰ ਪਤਾ ਇਹ ਬੰਦਾ ਵੱਡਾ ਆਈਡੀਓਲੋਗ ਆ ਆ ਪ੍ਰੋਗਰਾਮ ਤਾਂ ਤੁਸੀਂ ਵੇਖਿਆ ਨਾ ਤੁਹਾਨੂੰ ਤਾਂ ਰਿਕਵੈਸਟ ਕਰਤੀ ਕਿ ਨਾ ਬੋਲਿਓ ਮਗਰ ਮਜੀਠੀਏ ਨੂੰ ਨਹੀਂ ਨੀ ਕੀਤੀ ਆ ਵੇਖੋ ਆ ਪਿੱਛੇ ਆਈ ਕਿ ਆ ਆਹ ਸੜਕਾਂ ਦਾ ਪ੍ਰੋਗਰਾਮ ਕਿੰਨੇ ਦਿਨ ਪਹਿਲਾਂ ਕੀਤਾ ਚੱਕੀ ਆ ਕਿੰਨੇ ਦਿਨ ਪਹਿਲਾਂ ਕੀਤਾ ਮੈਨੂੰ ਲੱਗਦਾ 3-4 ਦਿਨ ਹੋਏ ਆ ਅੰਨਾਲ ਕੋਣ ਬਿਠਾਇਆ ਕੀ ਨਾਮ ਦਾ ਪੂਰਾ ਜਤਿੰਦਰ ਜਤਿੰਦਰ ਸਿੰਘ ਭੰਗੂ ਜਤਿੰਦਰ ਸਿੰਘ ਭੰਗੂ ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ ਕਹਿੰਦੇ ਹਾਂ ਮੈਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ ਉਹਦੀ ਵਿਚਾਰਧਾਰਾ ਕੀ ਆ ਤੁਹਾਨੂੰ ਪਤਾ ਐਂਟੀ ਨੈਸ਼ਨਲ ਉਹਦਾ ਕਹਿੰਦਾ ਮੈਂ ਸਾਥੀ ਵੀ ਆ ਉਹਦਾ ਮੈਂਟਰ ਵੀ ਆ ਉਹਦਾ ਸਭ ਕੁਝ ਆ ਤੇ ਮੈਂ ਭਗਵੰਤਬਾਹਨ ਨੂੰ ਪੁੱਛਦਾ ਕਿ ਤੇਰੀ ਸਟੇਜ ਤੇ ਕੀ ਕਰਦਾ ਭਾਈ ਇਹ ਦੱਸ ਦਿਓ ਜਿਹੜਾ ਆਪ ਕਬੂਲ ਕਰਦਾ ਉਸ ਆਡੀਓ ਜਿਹੜੀ ਆਡੀਓ ਵੀ ਸੁਣਾ ਦੀ ਥੋੜੀ ਜੀ ਜੀਜੇ ਕਹਿੰਦਾ ਮੈਂ 50 ਬੰਦੇ ਮਾਰਤੇ 4 ਰਹਿ ਗਏ ਆ ਔਰ ਕਹਿੰਦਾ ਮੈਂ ਬੜਾ ਕੁਛ ਚਲਾਇਆ ਉਹ ਆਡੀਓ ਸੁਣਾ ਦੀ ਜਿਹੜੀ ਆ ਥੋੜੀ ਜੀ ਸੁਣਾ ਦੀ ਮੈਨੂੰ ਉੱਥੇ ਲੈ ਜਾ ਫਿਰ ਸੁਣਾ ਦੀ ਹਾਂ ਦੱਸੋ ਤੂੰ ਜਿਵੇਂ ਕਹਿ ਰਿਹਾ ਕਰ ਰਹੇ ਆ ਪਰ ਤੁਹਾਨੂੰ ਫਰਾਂਸ ਵੀ ਉੱਥੇ ਮੰਡੀ ਬੋਰ ਦੇ ਅਫਸਰ ਦੇ ਜਮਰਸਪਾਲ ਦੀਆਂ ਮੀਟਿੰਗਾਂ ਹੁੰਦੀਆਂ ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਪਾਲ ਦਾ ਬੰਦਾ ਮੈਂ ਤਾਂ ਅਮਰ ਹੁਣ ਆਪ ਹੀ ਮੰਨੀ ਜਾਂਦਾ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਨਾ ਤੇ ਕੇਜਰੀਵਾਲ ਨੂੰ ਪੁੱਛਣਾ ਚਾਹੁੰਨਾ ਭਾਈ ਦੱਸ ਦਿਓ ਇਹ ਅਰਸ਼ ਡੱਲਾ ਵੀ ਥੋਟਾ ਬੰਦਾ ਇਹ ਹੈਪੀ ਪਛੀ ਆ ਵੀ ਥੋਟਾ ਬੰਦਾ ਜਿਵੇਂ ਲਾਰੈਂਸ ਪਿਸ਼ਨੋਈ ਤਾਂ ਪਤਾ ਹੀ ਆ ਥੋਟਾ ਬੰਦਾ ਉਹਦੀ ਇੰਟਰਵਿਊ ਕਰਾ ਕੇ ਤੁਸੀਂ ਤਾਂ ਕੋਰਟ ਦੀ ਅੱਖਾਂ 'ਚ ਘੱਟਾ ਪਾਉਂਦੇ ਫਿਰਦੇ ਸੀ ਉਹ ਤਾਂ ਜੇ ਹਾਈ ਕੋਰਟ ਆਪ ਦੀ ਸੱਟ ਨਾ ਬਣਾਉਂਦੀ ਜਿਹੜਾ ਸਿੱਧੇ ਜੱਜ ਸਾਹਿਬ ਨੂੰ ਰਿਪੋਰਟ ਕਰਨੀ ਸੀ ਉਹ ਸਿੱਟਾ ਨਾ ਬਣਾਉਂਦੀ ਪ੍ਰਬੋਧ ਕੁਮਾਰ ਦੀ ਤੀ ਤਾਂ ਹਾਈ ਕੋਰਟ ਨੂੰ ਝੂਠ ਬੋਲ ਗਏ ਸੀ ਇਸ ਲਈ ਇਹ ਕਰਦੇ ਕੀ ਹੈ ਉਹ ਉਹਨਾਂ ਮੈਂ ਅਗਲੀ ਵੀਡੀਓ ਇਹ ਮੈਂ ਤਾਂ ਤੁਹਾਨੂੰ ਬੁਕਾਰਿਆ ਕਿਉਂਕਿ ਤੁਸੀਂ ਵੀ ਕਾਲੇ ਪਏ ਉਹ ਵੀਡੀਓ ਵੇਖਣ ਨੂੰ ਪਹਿਲਾਂ ਉਹੀ ਵੇਖ ਲਓ ਬਾਅਦ ਚ ਕਰ ਲਾਂਗੇ ਸਵਾਲ ਜਵਾਬ